ਕਰਕੇ ਆਏ ਜੀ ਤੇ ਚੌਲ ਭਰੇ ਹੋਏ ਸੀਗੇ ਜੀ ਤੇ ਬਜਰੀ ਭਰਨ ਆਏ ਸੀ। ਉੱਥੇ ਕੋਈ ਹੈ ਨਹੀਂ ਸੀਗਾ ਨਾਕੇ ਤੇ, ਇਸ ਕਰਕੇ ਸਾਨੂੰ ਪਤਾ ਵੀ ਨਹੀਂ ਲੱਗਿਆ ਵੀ ਇੱਥੇ ਨੋ ਐਂਟਰੀ ਆ। ਇਸ ਕਰਕੇ ਅਸੀਂ ਸਿੱਧਾ ਆ ਗਏ ਜੀ। ਤੇ ਹੁਣ ਸਾਨੂੰ ਰੋਕਿਆ ਤੇ ਸਾਨੂੰ ਕਹਿ ਰਹੇ ਆ ਵੀ ਵਾਪਸ ਮੁੜ ਜਾਓ। ਹਾਂ, ਅਸੀਂ ਵਾਪਸ ਗੱਡੀਆਂ ਲੈ ਜਾਵਾਂਗੇ। ਅਸੀਂ ਇਹਨਾਂ ਨਾਲ ਸਹਿਮਤ ਹਾਂ ਜੀ।
ਅਸੀਂ ਪ੍ਰਸ਼ਾਸਨ ਦੇ ਬੜੇ ਧੰਨਵਾਦੀ ਹਾਂ ਕਿ ਜਿਹੜਾ ਅੱਜ ਸਵੇਰ ਦਾ ਐਕਸ਼ਨ ਹੋਇਆ ਇੱਥੇ, ਉਹਦੇ ਸਬੰਧ 'ਚ ਕੋਈ 2 ਕੁ ਵਜੇ ਦਾ ਟਾਈਮ ਸੀਗਾ। ਮੁਲਾਜ਼ਮ ਜਿਹੜਾ ਉੱਥੇ ਡਿਊਟੀ ਤੇ ਲੱਗਾ ਸੀ, ਉਹ ਰੋਟੀ ਖਾਣ ਚਲ ਗਿਆ ਤੇ ਉਨੀ ਦੇਰ ਨੂੰ ਤਿੰਨ ਗੱਡੀਆਂ ਉੱਥੋਂ ਟੱਪ ਕੇ ਇੱਧਰ ਆ ਗਈਆਂ। ਪ੍ਰਸ਼ਾਸਨ ਦਾ ਟੈਲੀਫੋਨ ਆ ਗਿਆ ਪਿੱਛੋਂ ਕਰਮਚਾਰੀ ਦਾ ਵੀ ਜਨਾਬ, ਤਿੰਨ ਗੱਡੀਆਂ ਇੱਧਰ ਆ ਗਈਆਂ ਨੇ ਤੇ ਉਹਨਾਂ ਨੂੰ ਡੱਕੋ। ਉਹ ਮੈਂ ਬ੍ਰਹਮਦੱਤ ਜੀ ਨਾਲ ਗੱਲਬਾਤ ਕੀਤੀ, ਉਹਨਾਂ ਆਖਿਆ, "ਪ੍ਰਧਾਨ ਜੀ, ਗੱਡੀ ਡੱਕੋ।" ਅਸੀਂ ਗੱਡੀਆਂ ਡੱਕੀਆਂ, ਡਰਾਈਵਰਾਂ ਨੂੰ ਥੱਲੇ ਉਤਾਰਿਆ, ਪਾਣੀ ਪਿਲਾਇਆ, ਉਹਨਾਂ ਨੂੰ ਕਿਹਾ ਵੀ ਭਾਈ ਸਾਹਿਬ, ਇਹ ਕਾਨੂੰਨ ਜਿਹੜਾ 8 ਤੋਂ 8 ਦਿਨੇ ਗੱਡੀ ਨਹੀਂ ਚੱਲਣੀ, ਤੁਸੀਂ ਪਹਿਲੀ ਵਾਰੀ ਆਏ ਹੋ, ਇਸ ਕਰਕੇ ਤੁਹਾਡੀਆਂ ਗੱਡੀਆਂ ਜਿਹੜੀਆਂ ਨੇ ਵਾਪਸ ਲੈ ਲਓ, 8 ਵਜੇ ਬਾਅਦ ਤੁਸੀਂ ਆ ਜਿਓ। ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਅੱਗੇ ਜਾਂ ਸਮਾਜ ਅੱਗੇ ਜਾਂ ਕ੍ਰੈਸ਼ ਇੰਡਸਟਰੀ ਵਾਲੇ ਵੀਰਾਂ ਅੱਗੇ ਵੀ ਇੱਕੋ ਇੱਕ ਬੇਨਤੀ ਹੈ ਤੁਹਾਡੇ ਅੱਗੇ, ਕਮ ਸੋ ਕਮ ਇਹਨਾਂ ਨੂੰ ਕਹੋ ਵੀ ਦਿਨੇ ਗੱਡੀ ਨਾ ਲਿਆਓ। ਜੇ ਕੋਈ ਗੱਡੀ ਖਰਾਬ ਹੋ ਜਾਂਦੀ ਹੈ ਇੰਡੀਵਿਜੂਅਲ, ਐਸਐਚਓ ਤਾਰਾਗੜ੍ਹ ਨਾਲ ਸੰਪਰਕ ਸਾਧਣ, ਸੁਜਾਨਪੁਰ ਨਾਲ ਸਾਧਣ, ਤਾਂ ਜੋ ਗੱਡੀ ਦੀ ਜਿਹੜੀ ਟ੍ਰੈਫਿਕ ਮੁਲਾਜ਼ਮ ਲੱਗੇ ਦੇ, ਆਸਤਾ ਆਸਤਾ ਗੱਡੀ ਜਿਹੜੀ ਅਸੀਂ ਵਾਪਸ ਭੇਜ ਦਈਏ ਉੱਧਰ, ਜਦੋਂ ਆਇਆ ਕਦੀ ਕੰਮ ਕਰਨ ਜਾਇਆ ਕਦੀ। ਸੋ ਅਸੀਂ ਨਹੀਂ ਚਾਹੁੰਦੇ ਕਿਸੇ ਵੀ ਇੰਪਲਾਈ ਨੂੰ, ਟਰੱਕ ਡਰਾਈਵਰ ਨਾਲ ਕੋਈ ਅਣਸੁਖਾਵਣੀ ਘਟਨਾ ਵਾਪਰੇ। ਕਮ ਸੋ ਕਮ ਅਸੀਂ ਡਰਾਈਵਰ ਵੀ ਤੇ ਸਾਡੇ ਵਿੱਚੋਂ ਹੀ ਨੇ। ਸੋ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜੇ 8 ਤੋਂ 8 ਗੱਡੀ ਬੰਦ ਹੈ ਤੇ ਸਾਰੇ ਮੇਰੇ ਵੀਰ ਭਰਾ, ਸਾਡੇ ਦੁਕਾਨਦਾਰਾਂ ਦਾ ਵੀ ਸੋਚਿਆ ਜਾਏ। ਕਮ ਸੇ ਕਮ ਦੁਕਾਨਦਾਰ ਵੀ ਸਵੇਰੇ ਕਮਾਈ ਕਰਨ ਆਉਂਦੇ ਨੇ। ਸੋ ਅਸੀਂ ਤੁਹਾਡੇ ਬਾਰੇ ਸੋਚਦੇ ਹਾਂ, ਤੁਸੀਂ ਸਾਡੇ ਬਾਰੇ ਸੋਚੋ। ਸੋ ਜੇ ਕਿਸੇ ਨੂੰ ਕੋਈ ਘਰ 'ਚ ਕੋਈ ਵਿਪਤਾ ਪੈ ਜਾਂਦੀ ਹੈ, ਥਾਣੇ ਵਾਲੇ ਸੰਪਰਕ ਸਾਧੋ, ਅਸੀਂ ਗੱਡੀ ਆਸਤਾ ਆਸਤਾ ਟਪਾ ਦਿਆਂਗੇ। ਜਿਸ ਤਰ੍ਹਾਂ ਦੀ ਕੋਈ ਧਾਰਮਿਕ ਸਥਾਨ ਤੇ ਗੱਡੀ ਜਾਣੀ ਹੈ, ਉਹ ਸਾਡੇ ਅੱਡੇ ਪ੍ਰਧਾਨ ਜੀ ਨਾਲ ਕੋਈ ਸੰਪਰਕ ਸਾਧਣ ਤੇ ਉਹ ਕੋਈ ਪ੍ਰੂਫ ਦੇਣ ਤੇ ਗੱਡੀ ਚੱਲ ਜੇ, ਕੋਈ ਗੱਲ ਨਹੀਂ। ਆਸਤਾ ਆਸਤਾ ਗੱਡੀਆਂ ਲੰਘ ਜਾਣ ਤਾਂ ਜੀ ਕਿਸੇ ਨੂੰ ਵੀ ਕੋਈ ਦਿੱਕਤ ਨਾ ਆਏ। ਸੋ ਮੀਡੀਆ ਦਾ ਅਸੀਂ ਖਾਸ ਕਰਕੇ ਅੱਜ ਐਸਐਸਪੀ ਸਾਹਿਬ ਦਾ, ਮੰਤਰੀ ਸਾਹਿਬ ਦਾ, ਇਲਾਕਾ ਨਿਵਾਸੀਆਂ ਦਾ, ਅੱਡਾ ਨਿਵਾਸੀਆਂ ਦਾ, ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਜਿਹੜੇ ਅੱਜ ਐਕਸੀਅਨ ਸਾਹਿਬ ਦੇ ਅਸੀਂ ਬੜੇ ਰਿਣੀ ਹੈ ਕਿ ਉਹਨਾਂ ਨੇ ਜੰਮੂ ਕਸ਼ਮੀਰ ਤੱਕ ਮਾਰ ਕੀਤੀ ਹੈ। ਔਰ ਜੰਮੂ ਕਸ਼ਮੀਰ ਦੇ ਵਿੱਚ ਸਾਰੇ ਪ੍ਰਸ਼ਾਸਨ ਜਿਹੜਾ ਜੰਮੂ ਕਸ਼ਮੀਰ ਦਾ ਆ, 35 ਤੋਂ 40 ਗੱਡੀਆਂ ਜਿਹੜੀਆਂ ਨੇ, ਇਹ ਜੰਮੂ J&K ਦੇ ਬਾਰਡਰ ਤੇ ਖੜੀਆਂ ਨੇ ਪੰਜਾਬ ਦੇ, ਜਿਹੜੀਆਂ J&K ਵਾਲੇ ਪਾਸੇ ਰੁਕੀਆਂ ਨੇ ਮੈਰਾ ਦੇ ਲਾਗੇ। ਸੋ ਅਸੀਂ ਕਹਾਂਗੇ, ਜੇ ਬਿੱਲ ਨਾ ਤੇ ਗੱਡੀਆਂ ਟਪਾਓ, ਸਾਡੇ ਪੰਜਾਬ 'ਚ ਰੈਂਟ ਦਿਓ ਤੇ ਜਾਓ, ਤੇ ਜੇ ਦੋ ਨੰਬਰ ਦਾ ਕੰਮ ਕਰਨਾ ਤਾਂ ਉਹ ਫਿਰ ਸਾਡੇ ਪ੍ਰਸ਼ਾਸਨ, ਭਗਵੰਤ ਮਾਨ ਜੀ, ਕੇਜਰੀਵਾਲ ਜੀ, ਸਾਡੇ ਕਲਸੀ ਸਾਹਿਬ, ਮੰਤਰੀ ਸਾਹਿਬ, ਸਾਰਿਆਂ ਦਾ ਸਹਿਯੋਗ ਹੈ ਵੀ ਚੰਗਾ ਪ੍ਰਸ਼ਾਸਨ, ਚੰਗਾ ਗਵਰਨੈਂਸ ਜਿਹੜੀ ਹੈ ਲੋਕਾਂ ਨੂੰ ਅਸੀਂ ਦੇਣੀ ਹੈ, ਉਹ ਅਸੀਂ ਦਿੰਦੇ ਪਏ ਆ। ਨਸ਼ਾ ਮੁਕਤ ਬਣਾਉਣ ਵਾਸਤੇ ਬੜਾ ਵੱਡਾ ਸਟੈਪ ਚੁੱਕੇ ਦਾ। ਯੁੱਧ ਨਸ਼ਿਆਂ ਵਿਰੁੱਧ ਮੰਤਰੀ ਜੀ ਪਿੰਡ ਪਿੰਡ ਜਾਇਆ ਕਰਦੇ ਨੇ, ਹਰ ਗਰਾਊਂਡ ਕੰਮ ਕਰਦੇ ਪਏ ਨੇ। ਮੰਤਰੀ ਹਦਾਇਤ ਹੈ ਸਾਰੇ ਸਰਪੰਚਾਂ, ਪੰਚਾਂ, ਨੰਬਰਦਾਰਾਂ ਨੂੰ, ਕਿਸੇ ਦੀ ਵੀ ਕੋਈ ਜ਼ਮਾਨਤ ਜਾਂ ਤਸਦੀਕ ਕਰਨ ਨਾ ਜਾਓ। ਸੋ ਆਪਣੇ ਆਪ ਜਿਹੜੇ ਬੱਚੇ ਨਸ਼ੇ ਦੇ ਨਾਲ ਲੱਗੇ ਦੇ ਨੇ, ਉਹ ਵੀ ਛੁੱਟ ਜਾਣਗੇ ਵਿਚਾਰੇ। ਤੇ ਅਸੀਂ ਉਹਨਾਂ ਮਾਂ ਪਿਓ ਨੂੰ ਕਹਾਂਗੇ ਕਿ ਜੇ ਬੱਚਾ ਖਾਂਦਾ ਤਾਂ ਜ਼ਰੂਰ ਸਰਪੰਚ ਪੰਚ ਨਾਲ ਸਲਾਹ ਮਸ਼ਵਰਾ ਆਪਣੇ ਨਾਲ ਕਰੋ, ਤਾਂ ਜੋ ਬੱਚੇ ਨੂੰ ਕਿਤੇ ਐਡਮਿਟ ਕਰਾ ਕੇ ਬੱਚਾ ਠੀਕ ਲੀਹਾਂ ਤੇ ਪਾਇਆ ਜਾਏ। ਜੈ ਹਿੰਦ।
ਉਹ ਆਪਾਂ ਉੱਥੇ ਇੱਕ ਕਨੈਕਟ ਕੀਤਾ ਮੁਲਾਜ਼ਮ ਦੇ ਨਾਲ, ਉਹ ਮੁਲਾਜ਼ਮ ਖਾਣਾ ਖਾ ਰਿਹਾ ਸੀ। ਇਹਨਾਂ ਨੇ ਕੀ ਕੀਤਾ, ਉਹ ਉਹਦਾ ਫਾਇਦਾ ਉਠਾਇਆ ਤੇ ਗੱਡੀਆਂ ਭਜਾ ਕੇ ਲੈ ਆਏ। ਤੇ ਅੱਗੇ ਸੁੰਦਰ ਚੱਕ ਅੱਗੇ ਅੱਡੇ ਬਣੀ, ਅੱਡੇ ਦੇ ਵਿੱਚ ਵੀ ਮੈਂ ਮੁਲਾਜ਼ਮ ਲਾਏ ਆਪਣੇ। ਉਹ ਮੁਲਾਜ਼ਮਾਂ ਨੇ ਫਿਰ ਇੱਥੇ ਪਬਲਿਕ ਦੇ ਸਹਿਯੋਗ ਦੇ ਨਾਲ ਗੱਡੀਆਂ ਜਿਹੜੀਆਂ ਤਿੰਨੇ ਰੋਕ ਲਈਆਂ। ਰੋਕ ਕੇ ਉਹਨਾਂ ਨੂੰ ਅਸੀਂ ਚਲੋ ਸਮਝਾ ਕੇ ਤੇ ਗੱਡੀਆਂ ਵਾਪਸ ਕਰਤੀਆਂ ਵੀ ਅੱਜ ਤੋਂ ਬਾਅਦ 'ਚ ਤੁਸੀਂ 8 ਵਜੇ ਤੋਂ ਪਹਿਲੇ ਨਹੀਂ ਗੱਡੀ ਲੈ ਕੇ ਆਉਣੀ। ਤੇ ਉਹ ਸਮਝ ਗਏ ਨੇ, ਆਪਣੀਆਂ ਗੱਡੀਆਂ ਵਾਪਸ ਲੈ ਗਏ ਉਹ। ਸਾਰੇ ਟਰੱਕ ਡਰਾਈਵਰਾਂ ਨੂੰ, ਟਰੱਕਾਂ ਦੇ ਮਾਲਕਾਂ ਨੂੰ ਆਪਾਂ ਅਪੀਲ ਕਰਨੀ ਚਾਹੁੰਦੇ ਹਾਂ, ਸਾਡੀ ਅਪੀਲ ਜਿਹੜੀ ਆ ਸੁਣਨ ਕਿ ਸਵੇਰੇ 8 ਵਜੇ ਤੋਂ ਲੈ ਕੇ ਤੇ ਰਾਤ ਦੇ 8 ਵਜੇ ਤੱਕ ਬਿਲਕੁਲ ਹੀ ਗੱਡੀ ਇੱਧਰ ਨਾ ਲਿਆਉਣ। ਜਿਹੜਾ ਵੀ ਗੱਡੀ ਲੈ ਕੇ ਆਏਗਾ, ਉਹਦੇ ਖਿਲਾਫ ਆਪਾਂ ਜਿਹੜੀ ਕਾਰਵਾਈ ਬਣਦੀ ਉਹ ਕਰਾਂਗੇ ਜ਼ਰੂਰ। ਦਿਨ ਦੇ ਟਾਈਮ ਪਲੀਜ਼ ਇੱਥੇ ਇਸ ਰੋਡ ਦੇ ਉੱਪਰ ਗੱਡੀ ਨਾ ਲੈ ਕੇ ਆਉਣ ਕਰੈਸ਼ਰ ਵਾਲੀ। ਰਾਤ ਦੇ ਟਾਈਮ ਆਪਣੀ ਜਿੰਨੀਆਂ ਮਰਜ਼ੀ ਗੱਡੀਆਂ ਲੈ ਕੇ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ, ਨਾ ਹੀ ਪਬਲਿਕ ਨੂੰ ਕੋਈ ਇਤਰਾਜ਼ ਹੈ।